ਸਰ, ਕੀ ਲੱਗਦਾ ਆਲ ਓਵਰ ਸਿਨੈਰੀਓ ਇਸ ਟਾਈਮ ਕੀ ਚੱਲ ਰਿਹਾ ਹੈ ਵੀਜ਼ਾਸ ਦਾ? ਕਿਉਂਕਿ ਕੰਟਰੀਆਂ ਵੀ ਵੀਜ਼ਾਸ ਨਹੀਂ ਦੇ ਰਹੀਆਂ ਔਰ ਦੂਜੇ ਪਾਸੇ ਮੈਨੂੰ ਲੱਗਦਾ ਇਨਕੁਆਇਰੀਜ਼ ਵੀ ਬਹੁਤ ਘੱਟ ਹੈ। ਜਿਵੇਂ ਕੰਸਲਟੈਂਟ ਨਾਲ ਗੱਲ ਹੁੰਦੀ ਹੈ, ਕੀ ਲੋਕ ਜਾਣਾ ਬੰਦ ਕਰ ਗਏ ਹੈ ਜਾਂ ਫਿਰ ਕੰਟਰੀਜ਼ visa ਹੀ ਨਹੀਂ ਦੇ ਰਹੀਆਂ?
ਦੇਖੋ ਜੀ, ਦੋ ਕੰਟਰੀਆਂ ਸੀਗੀਆਂ ਜਿਹੜੇ, ਜੇਕਰ ਆਪਾਂ ਪੰਜਾਬੀ ਦੀ ਗੱਲ ਕਰ ਲਈਏ, ਪੰਜਾਬੀਆਂ ਦਾ ਪਿਆਰ ਹੁੰਦਾ ਪਹਿਲਾਂ canada ਤੇ ਫਿਰ ਅਮਰੀਕਾ, ਤੇ ਇਹ ਦੋਵਾਂ ਕੰਟਰੀਆਂ ਨੇ ਇਸ ਟਾਈਮ ਤਾਂ ਉਹ ਹੰਝ- ਉਹ ਕੀ ਕਹਿੰਦੇ, ਝਾੜੂ ਫੇਰਿਆ ਹੋਇਆ। ਜਿਵੇਂ ਪੰਜਾਬ 'ਚ ਆਪ ਦੀ ਲਹਿਰ ਆਈ ਸੀ ਨਾ, ਝਾੜੂ ਫਿਰ ਗਈ ਸਾਰੇ ਬੰਨੇ ਜਦੋਂ ਸਰਕਾਰ ਜਿੱਤੀ ਸੀਗੀ। ਤੇ ਇਸ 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 ਟਾਈਮ ਸਿਨੈਰੀਓ ਇਹੀ ਹੈ ਕਿ ਭਾਵੇਂ ਗੱਲ ਕਰੋ ਅਮਰੀਕਾ ਦੀ, ਭਾਵੇਂ ਗੱਲ ਕਰੋ canada ਦੀ, ਦੋਵਾਂ ਨੇ ਚੰਗੀ ਤਰ੍ਹਾਂ ਰੂਹ ਨਾਲ ਝਾੜੂ ਫੇਰਿਆ ਹੋਇਆ। canada ਸਰਕਾਰ ਨੇ ਪਿਛਲੇ ਸਾਲ ਤੋਂ ਸਖਤਾਈ ਸ਼ੁਰੂ ਕੀਤੀ ਹੋਈ ਹੈ। ਐਸ ਡੀ ਐਸ ਜਦ ਤੱਕ ਕੈਟਾਗਰੀ ਸੀਗੀ, ਤਸੱਲੀ ਨਾਲ ਰੂਹ ਨਾਲ ਵੀਜ਼ੇ ਆਉਂਦੇ ਸੀਗੇ। ਜਿਸ ਦਿਨ ਦੀ ਇਹਨਾਂ ਨੇ ਐਸ ਡੀ ਐਸ ਕੈਟਾਗਰੀ ਬੰਦ ਕੀਤੀ ਹੈ, ਵੀਜ਼ਿਆਂ ਦਾ ਰੇਸ਼ੀਓ ਬਹੁਤ ਡਾਊਨ ਆ ਗਿਆ। ਇਸ ਸਾਲ ਤਾਂ ਇਹ ਵੀ ਦੇਖਣ ਨੂੰ ਆਇਆ ਕਿ ਬੱਚਿਆਂ ਦੇ ਪਾਸਪੋਰਟ ਰਿਕੁਐਸਟ ਆ ਗਈ ਹੈ, ਰਿਕੁਐਸਟ ਆਉਣ ਤੋਂ ਬਾਅਦ ਦੁਬਾਰਾ ਈਮੇਲ ਆ ਗਈ, ਜੀ ਤੁਹਾਨੂੰ ਰਿਕੁਐਸਟ ਗਲਤੀ ਨਾਲ ਇਸ਼ੂ ਕਰਤੀ ਹੈ, ਤੁਹਾਡਾ visa ਹਜੇ ਅਪਰੂਵ ਨਹੀਂ ਹੋਇਆ, ਤੁਸੀਂ ਵੇਟ ਕਰੋ। ਜਿਨ੍ਹਾਂ ਦੇ ਪਾਸਪੋਰਟ ਸਟੈਂਪ ਹੋ ਗਏ ਸੀਗੇ, ਉਹਨਾਂ ਦੀ ਦੁਬਾਰਾ ਇੰਟਰਵਿਊ ਕਾਲ ਆ ਗਈ ਕਿ ਤੁਸੀਂ ਟਰੈਵਲ ਨਾ ਕਰਿਓ, ਤੁਹਾਡੀ ਇੰਟਰਵਿਊ ਕਰਨੀ ਹੈ, ਤੇ ਇੰਟਰਵਿਊ ਤੇ ਰਿਜੈਕਸ਼ਨ ਆ ਗਈਆਂ। ਇਸ ਸਾਲ canada ਦਾ ਜੋ ਚੀਜ਼ ਦੇਖਣ ਨੂੰ ਆਈ ਆ, ਮੇਰਾ ਆਪਣਾ ਐਕਸਪੀਰੀਅੰਸ ਪੰਦਰਾਂ ਸਾਲ ਦਾ ਹੋ ਗਿਆ, ਪੰਦਰਾਂ ਸਾਲ ਦੇ ਕਰੀਅਰ 'ਚ ਮੈਂ ਕਿਸੇ ਕੰਟਰੀ ਵੱਲੋਂ ਇਹ ਚੀਜ਼ਾਂ ਨਹੀਂ ਸੀ ਵੇਖੀਆਂ। ਅਮਰੀਕਾ ਦੀ ਜੇਕਰ ਗੱਲ ਕਰ ਲਾਂ, ਪਿਛਲੇ ਸਾਲ ਤੱਕ ਬੜਾ ਡਿਮਾਂਡ ਸੀ ਅਮਰੀਕਾ ਦਾ, ਬੱਚਾ ਆਂਦਾ ਸੀ ਭਾਜੀ ਅਮਰੀਕਾ ਭੇਜੋ, ਅਮਰੀਕਾ ਭੇਜੋ। ਉਹ ਜਿੱਦਣ ਦੇ ਜਹਾਜ਼ ਵਾਪਸ ਆਏ ਅਮਰੀਕਾ ਤੋਂ, ਬੱਚੇ ਵੀ ਡਰ ਗਏ ਕਿ ਭਾਜੀ ਹੁਣ ਜਾਣਾ ਨਹੀਂ। ਤੇ ਉੱਪਰੋਂ ਟਰੰਪ ਸਾਹਿਬ ਦੀ ਨਿੱਤ ਨਵੀਂ ਕੋਈ ਨਾ ਖਬਰ ਆ ਜਾਂਦੀ ਹੈ। ਹੁਣ ਵੀ ਖਬਰਾਂ ਚੱਲਦੀਆਂ ਪਈਆਂ ਜੀ ਟੈਰਿਫ ਨੂੰ ਲੈ ਕੇ, ਕਿ ਉਹ ਦੋ ਦਿਨ ਪਹਿਲਾਂ ਖਬਰ ਸੀ ਕਿ ਟੈਰਿਫ ਲਾਗੂ ਕਰਨ ਲੱਗਿਆ, ਹੁਣ ਕੱਲ ਨਿਊਜ਼ ਆ ਗਈ ਹੈ ਕਿ ਹਜੇ ਉਹਨਾਂ ਨੇ ਸਟੇ ਕਰਤੀ ਫੋਰ ਦਾ ਨੈਕਸਟ ਨੱਬੇ ਡੇਜ਼ ਵਾਸਤੇ। ਬਟ ਜਦੋਂ ਇਦਾਂ ਦੀ ਖਬਰਾਂ ਆਉਂਦੀਆਂ ਨਾ ਭਾਜੀ, ਜਦੋਂ ਇਹ ਖਬਰਾਂ ਆ ਗਈਆਂ, ਹਰ ਬੱਚਾ ਇੱਕ ਵਾਰ ਤਾਂ ਡਰਦਾ ਕਿ ਉਹ ਕੰਟਰੀ ਵੱਲ ਮੂੰਹ ਕਰੀਏ ਕਿ ਨਾ ਕਰੀਏ।
ਭਾਜੀ, ਕੀ ਲੱਗਦਾ, ਹੁਣੇ ਤੁਸੀਂ ਗੱਲ ਕੀਤੀ ਹੈ ਵੀ canada ਨੇ ਵੀ ਵੀਜ਼ੇ ਨਹੀਂ ਦਿੱਤੇ। ਜੇ ਆਪਾਂ ਦੋ ਹਜ਼ਾਰ ਚੌਵੀ ਜਨਵਰੀ ਇਨਟੇਕ ਦੀ ਗੱਲ ਕਰੀਏ ਤਾਂ ਤਕਰੀਬਨ ਹਰ ਬੱਚੇ ਨੂੰ visa canada ਨੇ ਦਿੱਤਾ ਹਨਾ, ਉਸ ਤੋਂ ਬਾਅਦ ਨਹੀਂ ਮਿਲੇ, ਸਾਲ ਹੋ ਗਿਆ। ਤੇ ਕੀ ਲੱਗਦਾ ਇੱਥੇ ਕਿਤੇ ਨਾ ਕਿਤੇ ਜ਼ਿੰਮੇਵਾਰ ਸਟੂਡੈਂਟ ਵੀ ਹੈਗੇ ਆ, ਉੱਥੇ ਜਾ ਕੇ ਪੜ੍ਹੇ ਨਹੀਂ ਹੈਗੇ ਜਾਂ ਉੱਥੇ ਜਾ ਕੇ ਉਹਨਾਂ ਕਾਲਜ ਚੇਂਜ ਕਰ ਲਿਆ ਜਾਂ ਫਿਰ ਇੱਥੋਂ ਹੀ ਸਹੀ ਕਾਲਜ ਨਹੀਂ ਲਿਆ? ਕਿੰਨੇ ਕੁ ਜ਼ਿੰਮੇਵਾਰ ਲੱਗਦਾ ਵੀ ਸਟੂਡੈਂਟ ਖੁਦ ਵੀ ਹੈਗੇ ਆ ਇਹਨਾਂ ਗੱਲਾਂ ਨੂੰ ਲੈ ਕੇ?
ਭਾਜੀ ਦੇਖੋ ਹ
ਕਿਉਂਕਿ ਵੀਡੀਓ ਬਹੁਤ ਆਈਆਂ ਕਿ ਇੱਥੇ ਕੰਮ ਨਹੀਂ ਹੈਗਾ, ਇੱਥੇ ਰਹਿਣ ਨੂੰ ਜਗ੍ਹਾ ਨਹੀਂ ਹੈਗੀ, canada ਨਾ ਆਇਓ, ਕੰਟਰੀ ਦੀ ਬਦਨਾਮੀ ਇੰਟਰਨੈਸ਼ਨਲ ਲੈਵਲ ਤੇ ਹੋਈ ਹੈ ਉਸ ਦੇ ਨਾਲ।
ਭਾਜੀ ਬਹੁਤ ਜ਼ਿਆਦਾ ਰੀਲਾਂ ਉੱਥੋਂ ਵਾਇਰਲ ਹੋਈਆਂ ਸੀ canada ਤੋਂ ਪਿਛਲੇ ਸਾਲ ਕਿ ਇੱਥੇ ਰੈਂਟਲ ਬਹੁਤ ਹਾਈ ਚੱਲ ਗਏ, ਕੰਮ ਕਾਰ ਨਹੀਂ ਮਿਲਦਾ ਪਿਆ, ਇੱਥੇ ਇੱਕ ਵੈਕੈਂਸੀ ਦੇ ਲਈ ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਸਿਕਿਉਰਿਟੀ ਗਾਰਡ ਵਾਸਤੇ ਖਾਸ ਕਰਕੇ। ਬਟ ਕਿਤੇ ਨਾ ਕਿਤੇ ਭਾਜੀ ਦੇਖੋ, ਹੁਣ ਤਾੜੀ ਕਦੇ ਇੱਕ ਹੱਥ ਨਾਲ ਨਹੀਂ ਵੱਜਦੀ। ਕੋਈ ਵੀ ਕੰਸਲਟੈਂਟ ਆ, ਉਹਦੇ ਕੋਲ ਬੱਚਾ ਗਿਆ ਜੀ ਮੇਰਾ visa ਲਵਾ ਦਿਓ, ਉਹਨੇ ਉਹਦਾ visa ਲਵਾਤਾ। ਹੁਣ visa ਲਵਾਉਣ ਤੋਂ ਬਾਅਦ ਜਦੋਂ ਉੱਥੇ ਬੱਚਾ ਗਿਆ, ਹੁਣ ਜਿਹੜੇ ਬੰਦੇ ਪਹਿਲਾਂ ਗਏ ਸੀਗੇ, ਹੁਣ ਇੱਕ ਕੰਟਰੀ ਆ ਜੇ ਉਹਦੀ ਕਪੈਸਿਟੀ ਸੌ ਬੱਚੇ ਸਾਂਭਣ ਦੀ ਆ, ਉੱਥੇ ਪੰਜ ਸੌ ਜੇਕਰ ਆ ਜਾਏਗਾ ਭਾਜੀ, ਹਾ ਹਾ ਲਾਲਾ ਤਾਂ ਹੋਣੀ ਹੋਣੀ ਹੈ।
ਚੀਜ਼ਾਂ ਦੇ ਰੇਟ ਉੱਪਰ ਜਾਣੇ ਆ, ਕਿਉਂਕਿ ਅਕੋਮੋਡੇਸ਼ਨ ਕਾਸਟ ਹਾਈ ਹੋ ਗਈ, ਚੀਜ਼ਾਂ ਮਹਿੰਗੀਆਂ ਹੋਣੀ ਸ਼ੁਰੂ ਹੋ ਗਈਆਂ। ਹੁਣ ਅੱਜ ਉੱਥੋਂ ਆਵਾਜ਼ਾਂ ਆਉਣੀਆਂ ਸ਼ੁਰੂ ਹੋ ਗਈਆਂ canada ਤੋਂ ਕਿ ਭਈ ਇੱਥੇ ਚੀਜ਼ਾਂ ਸੁਧਰਨੀਆਂ ਸ਼ੁਰੂ ਹੋ ਗਈਆਂ। ਜਿਹੜੀ ਬੇਸਮੈਂਟ ਦਾ ਰੇਟ ਪਹਿਲਾਂ ਰੈਂਟ ਦਾ ਸੀਗਾ ਬਾਰਾਂ ਸੌ ਡਾਲਰ ਸੀਗਾ, ਅੱਜ ਛੇ ਸੱਤ ਸੌ ਤੇ ਵਾਪਸ ਆ ਗਏ।
ਹੂੰ ਫਲੈਟਾਂ ਦੀਆਂ ਵੀ ਕਹਿੰਦੇ ਕੀਮਤਾਂ ਘਟ ਗਈਆਂ, ਜਿਹੜੀਆਂ ਪਹਿਲਾਂ ਬਹੁਤ ਮਹਿੰਗੀਆਂ ਸੀਗੀਆਂ ਕਿਸੇ।
ਜਿਹੜੀ ਸਭ ਕੁਝ ਭਾਜੀ, ਹੁਣ ਚੀਜ਼ਾਂ ਉੱਥੇ ਠੱਲ ਪੈਣੀ ਸ਼ੁਰੂ ਹੋ ਗਈ। ਜਿਹੜੇ ਬੱਚੇ ਕਹਿੰਦੇ ਸਾਨੂੰ ਜੌਬਾਂ ਨਹੀਂ ਮਿਲਦੀਆਂ, ਉਹ ਅੱਜ ਦੋ ਦੋ ਜੌਬਾਂ ਕਰਦੇ ਪਏ ਆ। ਰੀਜ਼ਨ ਇਸ ਪਿਛਲੇ ਸਾਲ ਡੇਢ ਸਾਲ ਦੇ ਜੇ ਹਜ਼ਾਰ ਬੱਚਾ ਜਾਂਦਾ ਸੀਗਾ, ਗਿਆ ਹੀ ਸੌ ਬੱਚਾ ਹੈਗਾ। ਹੁਣ ਜਦੋਂ ਇਨਪੁਟ ਘੱਟ ਹੋ ਗਈ, ਕੋਈ ਵੀ ਭਾਜੀ ਕਾਰੋਬਾਰ ਹੈ ਨਾ, ਉਹ ਸਪਲਾਈ ਐਂਡ ਡਿਮਾਂਡ the game ਹੈ। ਪਹਿਲਾਂ ਡਿਮਾਂਡ ਘੱਟ ਸੀ, ਸਪਲਾਈ ਬਹੁਤ ਹਾਈ ਹੋ ਗਈ। ਹੁਣ ਸਪਲਾਈ ਘੱਟ ਲੈਵਲ ਤੇ ਆ ਗਈ ਆ, ਡਿਮਾਂਡ ਅੱਜ ਵੀ ਉਨੀ ਹੈਗੀ ਹੈ। ਪਿੱਛੇ ਜੇ canada 'ਚ ਇਹ ਵੀ ਨਿਊਜ਼ ਆਈ ਸੀ ਕਿ ਪੰਜਾਹ ਹਜ਼ਾਰ ਬੱਚਾ ਉੱਥੇ canada ਕਾਲਜ 'ਚ ਵੜਿਆ ਹੀ ਨਹੀਂ ਪੜ੍ਹਨ ਵਾਸਤੇ, visa ਲੱਗਿਆ ਸਟੂਡੈਂਟ ਦਾ, ਨੋ ਸ਼ੋ ਹੈ।
ਬਹੁਤ ਸਾਰੇ ਬੱਚੇ ਭਾਜੀ canada ਗਏ ਔਰ ਉੱਥੋਂ ਯੂ ਐਸ ਨਿਕਲ ਕੇ ਦੋ ਨੰਬਰ ਦੇ ਵਿੱਚ, ਹਨਾ?
ਭਾਜੀ ਬਹੁਤ ਬੱਚਾ ਗਿਆ ਡੰਕੀ ਲਾ ਕੇ, ਭਾਵੇਂ canada ਤੋਂ ਭਾਵੇਂ।
ਨਹੀਂ, ਸਟੱਡੀ ਤੇ ਜਿਹੜੇ ਗਏ ਆ, ਸਟੱਡੀ ਤੇ ਗਏ canada ਤੇ ਉੱਥੋਂ ਦੋ ਨੰਬਰ 'ਚ ਯੂ ਐਸ ਚਲੇ ਗਏ, ਉਹਨਾਂ ਨਾਲ ਵੀ ਪ੍ਰੋਬਲਮਸ ਕ੍ਰੀਏਟ ਹੋਈਆਂ ਹੋਣੀਆਂ।
ਭਾਜੀ ਦੇਖੋ, ਹੁਣ ਜਿਹੜੇ ਬੱਚੇ ਉੱਥੇ ਗਏ ਦੋ ਨੰਬਰ 'ਚ, ਅੱਜ ਹਾਸੇ ਵਾਲੀ ਗੱਲ ਦੱਸਦਾ, ਮਤਲਬ ਟੈਕਨੀਕਲੀ ਇਹ ਚੀਜ਼ਾਂ ਸ਼ੁਰੂ ਕਿਉਂ ਹੋਈਆਂ।
ਹੂੰ
ਬੱਚਾ ਇੱਥੋਂ canada ਪੜ੍ਹਨ ਵਾਸਤੇ ਗਿਆ, ਹੁਣ ਇੱਥੋਂ ਤੋਂ ਭਾਜੀ ਕਈ ਮੇਰੇ ਸੁਣਨ 'ਚ ਆਇਆ, ਕਈ ਏਜੰਟਾਂ ਨੇ ਇੱਥੋਂ ਪੈਕੇਜ ਕੀਤਾ ਸੀ ਪੈਂਤੀ ਪੈਂਤੀ ਲੱਖ ਰੁਪਏ ਦਾ ਕਿ ਭਰਾ ਤੈਨੂੰ ਪਹਿਲਾਂ canada ਭੇਜਾਂਗਾ, ਤੈਨੂੰ ਉੱਥੇ ਹੀ ਬਾਰਡਰ ਟਪਾ ਕੇ ਅਮਰੀਕਾ ਭੇਜਾਂਗਾ। ਤੈਨੂੰ ਕਹਿੰਦੇ ਕੋਈ ਲੋੜ ਨਹੀਂ ਡੰਕੀ ਲਾਉਣ ਦੀ, ਪੰਜਾਹ ਲੱਖ ਖਰਚਣ ਦੀ, ਤੂੰ ਸੋਹਣੇ ਤਰੀਕੇ ਨਾਲ visa ਲੈ ਕੇ canada ਪਹੁੰਚ, ਤੈਨੂੰ ਉੱਥੋਂ ਡੰਕੀ ਲਵਾ ਦਾਂਗਾ, ਸੌਖਾ ਡੰਕੀ, ਤੇਰੀ ਸੌਖੀ ਡੰਕੀ ਲੱਗਣੀ ਹੈ ਕਿ ਤੂੰ ਸੱਤਰ ਲੱਖ ਦੇ ਦਾ ਪੈਂਤੀ ਲੱਖ ਖਰਚ, ਇੱਥੋਂ ਜਹਾਜ਼ੇ ਬਹਿ ਕੇ ਜਾ canada, ਉੱਥੋਂ ਚੱਲ ਅਮਰੀਕਾ।
ਉੱਥੋਂ ਅੱਗੇ ਭਜਾ ਦਾਂਗੇ। ਹੂੰ ਹੂੰ ਉਹਦੇ ਕਰਕੇ ਵੀ ਪ੍ਰੋਬਲਮਸ ਆਈਆਂ ਜਦੋਂ, ਕਿਉਂਕਿ ਜਦੋਂ ਸਾਡੇ ਵਰਗਿਆਂ ਨੂੰ ਪਤਾ ਲੱਗਦਾ, ਜਦੋਂ ਤੁਸੀਂ ਤੁਸੀਂ ਤਾਂ ਚਲੋ ਫੀਲਡ ਨਾਲ ਜੁੜੇ ਹੋਏ ਹੋ ਇਸ ਨਾਲ, ਹੋਰ ਆਮ ਲੋਕਾਂ ਨੂੰ ਵੀ ਪਤਾ ਇਹ ਚੀਜ਼ਾਂ, ਤਾਂ ਗੌਰਮੈਂਟ ਨੂੰ ਵੀ ਉੱਥੋਂ ਦੀ ਨੂੰ ਪਤਾ ਲੱਗਦੀਆਂ ਹੋਣਗੀਆਂ ਵੀ ਸਾਡੇ ਕੋਲ ਇੰਨਾ ਸਟੂਡੈਂਟ ਆਇਆ ਵੀ ਹੁਣ ਹੈ ਨਹੀਂਗਾ ਇੱਥੇ, ਕਿੱਥੇ ਚਲਾ ਗਿਆ।
ਸੋ ਹੈਗਾ ਤਾਂ ਦੋ ਨੰਬਰ ਹੀ ਹੈ ਭਾਜੀ। ਗਵਰਨਮੈਂਟ ਵੀ ਸਿਆਣੀ ਹੁੰਦੀ ਪਈ ਨਾ, ਹੁਣ ਸਿਆਣੇ ਵੀ ਆਪਣੇ ਲੋਕ ਹੀ ਕਰਦੇ ਪਏ ਆ। ਹੁਣ ਪੰਜਾਬੀ ਮਸ਼ਹੂਰ ਤਾਂ ਹੈਗੇ ਹਰ ਪਾਸੇ ਕਿ ਜਦੋਂ ਉਹ ਕਿਸੇ ਕੰਮ ਨੂੰ ਫੜ ਲੈਂਦੇ ਆ ਤਾਂ ਜਦ ਤੱਕ ਉਹ ਕੰਮ ਦਾ ਐਂਡ ਨਾ ਕਰਾ ਦੇਣ ਤਦ ਤੱਕ ਛੱਡਦੇ ਨਹੀਂ ਹੈਗੇ। ਹੁਣ ਇਹੀ ਚੀਜ਼ਾਂ ਹੁੰਦੀਆਂ ਭਾਜੀ ਜਿਹੜੀ ਹੁੰਦੀਆਂ ਪਈਆਂ, ਜਿਸ ਕਰਕੇ ਇੰਪੈਕਟ ਪੈਂਦਾ, ਸਰਕਾਰ ਸਖਤਾਈ ਕਰਦੀ ਆ। ਤੇ ਜਦੋਂ ਸਰਕਾਰ ਸਖਤਾਈ ਕਰਦੀ ਨਾ ਭਾਜੀ, ਚੀਕਾਂ ਫਿਰ ਆਪਣੇ ਬੰਦੇ ਸਭ ਤੋਂ ਵੱਧ ਮਾਰਦੇ ਹੈਗੇ।